ਸਵੇਰੇ ਪਿੰਡ ਚਹਲਾ ਦੇ ਵਿੱਚ ਇੱਕ ਬੱਸ ਡਰਾਈਵਰ ਤੇ ਗੱਡੀ ਸਵਾਰ ਵਿਅਕਤੀਆਂ ਦੇ ਵਿਚਾਲੇ ਬੱਸ ਸਾਈਡ ਕਰ ਰਸਤਾ ਦੇਣ ਨੂੰ ਲੈ ਕੇ ਟਕਰਾੜਬਾਜ਼ੀ ਹੁੰਦੀ ਹੈ। ਜਿਸ ਤੋਂ ਬਾਅਦ ਗੱਡੀ ਸਵਾਰ ਵਿਅਕਤੀਆਂ ਦੇ ਵੱਲੋਂ ਬੱਸ ਡਰਾਈਵਰ ਦੇ ਉੱਪਰ ਕਿਰਪਾਨਾ ਦਾ ਨਾਂ ਹਮਲਾ ਕਰ ਦਿੱਤਾ ਗਿਆ ਤੇ ਬੱਸ ਦੇ ਸ਼ੀਸ਼ੇ ਤੱਕ ਪੰਨ ਦਿੱਤੇ ਗਏ ਨੇ ਤੇ ਗੱਡੀ ਦੇ ਵਿੱਚ ਫਰਾਰ ਹੋ ਗਏ ਨੇ। ਹਾਲਾਂਕਿ ਇਸ ਘਟਨਾ 'ਚ ਜਾਨੀ ਨੁਕਸਾਨ ਤੋਂ ਤਾਂ ਬਚਾਰਿਆ ਪਰ ਡਰਾਈਵਰ ਨੂੰ ਪਰ ਡਰਾਈਵਰ ਨੂੰ ਹਲਕੀਆਂ ਸੱਟਾਂ ਆਈਆਂ ਨੇ ਜਿਸ ਤੋਂ ਬਾਅਦ ਇਹ ਬੱਸ ਲੁਧਿਆਣਾ ਤੋਂ ਸਾਵਨ ਦੇ ਪਵਿੱਤਰ ਮਹੀਨੇ ਸ਼ਿਵ ਭਗਤਾਂ ਨੂੰ ਲੈ ਕੇ ਜਿੱਥੇ ਪ੍ਰਾਚੀਨ ਸ਼ਿਵ ਮੰਦਿਰ ਚਹਿਲਾ ਮੱਥਾ ਟਿਕਵਾਉਣ ਦੇ ਲਈ ਆਈ ਸੀ ਤਾਂ ਇਸੇ ਦਰਮਿਆਨ ਇਹ ਸਾਰਾ ਹੰਗਾਮਾ ਹੋ ਜਾਂਦਾ ਹੈ ਹਾਲਾਂਕਿ ਇਹ ਜੀ ਸੂਚਨਾ ਸਮਰਾਲਾ ਪੁਲਿਸ ਨੂੰ ਮਿਲਦੀ ਹੈ ਤੇ ਪੁਲਿਸ ਜਾਂਚ ਦੇ ਵਿੱਚ ਲੱਗੀ ਹੋਈ ਹੈ ਘਟਨਾ ਦੇ ਕੁਝ ਹੀ ਘੰਟਿਆਂ ਬਾਅਦ ਦੱਸਦੀ ਹੈ ਕਿ ਪੁਲਿਸ ਨੇ ਤਿੰਨ ਵਿਅਕਤੀਆਂ ਤੇ ਮੁਕੱਦਮਾ ਕਰਕੇ ਇਸ ਮਾਮਲੇ ਨੂੰ ਹੱਲ ਵੀ ਕਰ ਲਿਆ ਤੇ ਤਿੰਨ ਬੰਦੇ ਗ੍ਰਿਫਤਾਰ ਹੋਏ ਨੇ ਹਾਲਾਂਕਿ ਇਸ ਘਟਨਾ ਦੇ ਸਬੰਧ ਦੇ ਵਿੱਚ ਸੋਸ਼ਲ ਮੀਡੀਆ ਤੇ ਪੋਸਟਾਂ ਪੈਣੀਆਂ ਸ਼ੁਰੂ ਹੋ ਗਈਆਂ ਨੇ ਜਿਸ ਦੇ ਵਿੱਚ ਸ਼ਿਵ ਭਗਤਾ ਤੇ ਹਮਲਾ ਹੋਇਆ ਦੱਸਿਆ ਜਾ ਰਿਹਾ ਪਰ ਪੁਲਿਸ ਦੇ ਵੱਲੋਂ ਹਰਕਤ ਦੇ ਵਿੱਚ ਆਉਂਦਿਆਂ ਤੇ ਦੋਸ਼ੀ ਕਾਬੂ ਕੀਤੇ ਗਏ ਨੇ ਜਿੰਨਾ ਨਾਮ ਮੇਰਾ ਪਵਨ ਕੁਮਾਰ ਹੈ ਕੀ ਮਾਮਲਾ ਹੋਇਆ ਕੀ ਘਟਨਾ ਵਾਪਰੀ ਤੇ ਲੁਧਿਆਣੇ ਤੋਂ ਬੱਸ ਲੈ ਕੇ ਚੱਲੇ ਸੀਗੇ ਚਾਹਲਾ ਮੰਦਰ ਵਾਸਤੇ ਜੀ ਤੇ ਜਦ ਚਾਹਲਾ ਮੰਦਰ ਦੇ ਬਾਹਰ ਬਿਲਕੁਲ ਸਾਈਡ ਤੇ ਜਿਹੜਾ ਸਰਵਿਸ ਰੋਡ ਆ ਉਹ ਤੇ ਉਤਾਰ ਕੇ ਰੋਕ ਕੇ ਗੱਡੀ ਸਵਾਰੀਆਂ ਉਤਾਰਦਾ ਰਿਹਾ ਸੀ ਮੈਂ ਦੋ ਤਿੰਨ ਕ ਸਵਾਰੀਆਂ ਰਹਿ ਗਈਆਂ ਸੀ ਉਹ ਪਿੱਛੋਂ ਆਏ ਕਾਰ ਲੈ ਕੇ ਵੀ ਆ ਕੇ ਭੱਜ ਗਏ ਮੈਨੂੰ ਕਹਿੰਦੇ ਭੈਣ ਚੋਦਾ ਗੱਡੀ ਪਿੱਛੇ ਕਰ ਪਰੇ ਕਰ ਗੱਡੀ ਮੈਂ ਕਿਹਾ ਵੀਰੇ ਇੱਕ ਮਿੰਟ ਬੱਸ ਉਤਰ ਗੀਆਂ ਦੋ ਸਵਾਰੀਆਂ ਰਹਿ ਗਈਆਂ ਮੈਂ ਜਾਨੂੰ ਕਿਰਪਾਨਾ ਕੱਢ ਕੇ ਲਿਆ ਕੇ ਤੜ ਤੜ ਮਾਰਨੀ ਆ ਸ਼ੀਸ਼ੇ ਭੰਨ ਤੇ ਇਧਰ ਮੇਰੇ ਆਲੇ ਪਾਸੇ ਮੇਰੇ ਆ ਕੇ ਮਾਰੀ ਤੇ ਮੈਂ ਪਿੱਛੇ ਹਟ ਗਿਆ ਤੇ ਮੇਰੇ ਆ ਕੱਚ ਕੁਚ ਮਾਵਾ ਵੱਜਿਆ ਆ ਲਹਾਂਤ ਲੱਗੀ ਇੱਥੇ ਮੋਢੇ ਬਾਹਰ ਬੋਲ ਮਾਰਿਆ ਮੇਰੇ ਇਹ ਕਿਵੇਂ ਤੁਹਾਨੂੰ ਲੱਗਦਾ ਹੈ ਕਿ ਜਿਵੇਂ ਤੁਸੀਂ ਕਹਿੰਦੇ ਬਸ ਤੇ ਸਵਾਰਿਆ ਉਤਾਰਿਆ ਜਿਵੇਂ ਰਸਤਾ ਬਲੌਕ ਸੀ ਤਾਂ ਕਰਕੇ ਹੋਈ ਇਹ ਤਾਂ ਨਹੀਂ ਲੱਗਦਾ ਰਸਤਾ ਮਤਲਬ ਸਰਵਸ ਰੋਡ ਸੀਗਾ ਮੇਨ ਤਾਂ ਖੁੱਲ੍ਹੀ ਸੀਗਾ ਰੋਡ ਸਰਦੋ ਦੇ ਪਹਿਲਾਂ ਵੀ ਗੱਡੀਆਂ ਆਟੋ ਟੈਂਪੂ ਕਾਰਾਂ ਖੜੀਆਂ ਸੀ ਬੱਸਾਂ ਖੜੀਆਂ ਸੀਗੀਆਂ ਜਿਨ ਜਿਹੜੀ ਸਵਾਰੀ ਉਧਰ ਆ ਰਹੀ ਆ ਉਹ ਸਾਰੇ ਤੇ ਸਿਆਣੇ ਬਜ਼ੁਰਗ ਵੀ ਹੁੰਦੇ ਨੇ ਉਹ ਕੋਈ ਲਾਉਣਾ ਵੀ ਜੇ ਅੱਗੇ ਬਸ ਲੈ ਆਏ ਨੇ ਫਿਰ ਤੁਰ ਕੇ ਆਉਣਾ ਔਖਾ ਹੋ ਜਾਂਦਾ ਉਹਨਾਂ ਨੂੰ ਜਦੋਂ ਹਮਲਾ ਕੀਤਾ ਹਾਂ ਜਿਹੜਾ ਸਵਾਰਿਆਂ ਦੇ ਜਿਹੜਾ ਪਾਗਦੜ ਮੱਚ ਗਈ ਹੋਣੀ ਹਾਂਜੀ ਹਾਂਜੀ ਉਹ ਦਰਦੇ ਮਾਰੇ ਉਹ ਦੋ ਤਿੰਨ ਸੀਗੇ ਉਹ ਆਉਣ ਨੂੰ ਫਿਰ ਜਿਉ ਕਹਿੰਦੇ ਕਿਰਪਾਨਾਂ ਦੇਖ ਕੇ ਅਸੀਂ ਇੱਕ ਵਾਰ ਆ ਕੇ ਪਿੱਛੇ ਹਟ ਗਏ ਹਮਲਾਵਰਾ ਬਲੋ ਕੁਝ ਕਿਹਾ ਵੀ ਗਿਆ ਤੁਹਾਨੂੰ ਹਾਂਜੀ ਹਮਲਾਵਰਾ ਬਲੋ ਕੁਝ ਕਿਹਾ ਗਿਆ ਤੁਹਾਨੂੰ ਆ ਬੋਲਦੇ ਸੀਗੇ ਕੀ ਬੋਲਦੇ ਸੀ ਹਾਂਜੀ ਕਹਿੰਦੇ ਵੀ ਤੂੰ ਇਹਨੂੰ ਦੋੜੋਂ ਸਾਈਡ ਤੇ ਕਰਨਾ ਨਹੀਂ ਫਿਰ ਉਹ ਕੰਮ ਖਰਾਬ ਕਰਾਂਗੇ ਅਸੀਂ ਬਸ ਇੰਨੀ ਗੱਲ ਕਹਿ ਕੇ ਉਹ ਕਾਰ ਉਹਨਾਂ ਨੇ ਨੰਬਰ ਪਲੇਟਾਂ ਜਿਹੜੀਆਂ ਉਹ ਦੋ ਦੋ ਤੋਰੀ ਕਿੰਨੀਆਂ ਬੱਸਾਂ ਆਈਆਂ ਟੋੜੇ ਜੀ 10 11 ਬੱਸਾਂ ਆਈਆਂ ਲਾਈ ਗੁਰੂ ਜੀ ਈ ਨਾਮ ਮਾ ਤੁਹਾਡੇ ਜੀ ਮੇਰਾ ਨਾਮ ਜਤਿੰਦਰ ਗੋਰਿਆਣਾ ਹੈ ਮਹਾਦੇਵ ਸੇਵਾਦਲ ਦਾ ਮੈਂ ਮੀਤ ਪ੍ਰਧਾਨ ਹਾਂ ਤੇ ਔਰ ਇਹਦੇ ਪ੍ਰਧਾਨ ਜਿਹੜੇ ਚੇਤਨ ਬਵੇਜਾ ਜੀ ਹੈ ਅੱਜ ਸਵੇਰੇ ਜਦੋਂ ਸਾਡੀ ਬੱਸ ਨਿਕਲੀ ਸਮਰਾਲੇ ਮੱਥਾ ਟੇਕਣ ਸੰਗਤ ਵਿੱਚ ਆ ਰਹੀ ਸੀਗੀ ਤਾਂ ਅਣਪਛਾਤੇ ਲੋਕਾਂ ਨੇ ਆ ਕੇ ਹਮਲਾ ਕਰਤਾ ਔਰ ਡਰਾਈਵਰ ਸਾਹਿਬ ਨੂੰ ਕਹਿ ਕੇ ਚਲੇ ਗਏ ਵੀ ਜੇਕਰ ਤੁਸੀਂ ਬਾਅਦ ਦੇ ਵਿੱਚ ਕਦੇ ਯਾਤਰਾ ਲੈ ਕੇ ਆਏ ਤਾਂ ਤੁਹਾਡੀ ਜਿਹੜੀ ਬੱਸ ਹੈ ਉਹਨੂੰ ਅੱਗ ਲਗਾ ਦਿੱਤੀ ਜਾਊਗੀ ਔਰ ਤੁਹਾਨੂੰ ਜਿਹੜਾ ਹੈ ਜਾਨੋਂ ਮਾਰ ਦਿੱਤਾ ਜਾਊਗਾ ਇਸ ਕਰਕੇ ਇਹਨਾਂ ਨੇ ਹਮਲਾ ਕਰਤਾ ਕਿਉਂਕਿ ਸਨਾਤਨੀ ਲੋਕ ਇਹਦੇ ਵਿੱਚ ਮੱਥਾ ਟੇਕਣ ਆ ਰਹੇ ਸੀ ਪੰਜਾਬ ਦੇ ਵਿੱਚ ਜਿਹੜਾ ਸਨਾਤਨੀ ਹੈ ਅਸੀਂ ਸਰਕਾਰ ਤੋਂ ਮੰਗ ਕਰਦੇ ਆਂ ਵੀ ਕੋਈ ਇਹੋ ਜੀ ਯੋਜਨਾ ਬਣਾਈ ਜਾਵੇ ਜਿਹਦੇ ਕਰਕੇ ਸਨਾਤਨੀ ਜੜਾ ਆ ਉਹ ਸੋਖੇ ਤਰੀਕੇ ਨਾਲ ਮੰਦਿਰ ਜਾ ਹਮਲਾ ਹੋਇਆ ਕਿੱਥੇ ਇਹ ਹਮਲਾ ਸਮਰਾਲਾ ਜਿਹੜਾ ਚੈਲਾ ਮੰਦਿਰ ਹੈ ਜੀ ਉਹਦੇ ਬਿਲਕੁਲ ਬਾਹਰ ਹੈ ਜਿਨ੍ਹਾਂ ਨੇ ਹਮਲਾ ਕੀਤਾ ਕਿੰਨੇ ਸਵਾਰ ਸੀ ਉਹ ਵਰਨਾਕਾਰ ਦੇ ਵਿੱਚ ਸਵਾਰ ਸੀਗੇ ਜੀ ਉਹ 4 ਤੋਂ 5 ਜਣੇ ਸੀਗੇ ਜੀ 4 ਜਣੇ ਸੀਗੇ 4 ਜਣੇ ਸੀਗੇ ਉਹ ਤਰੇ ਨੇ ਕੋਈ ਨਹੀਂ ਉੱਤਰੇ ਕਿੱਧਰ ਨੂੰ ਗਏ ਨੇ ਟੋਲ ਵਾਲੇ ਟੋਲ ਵਾਲੇ ਪਾਸੇ ਨੂੰ ਗਏ ਜੀ ਉਹਨਾਂ ਕੋਲ ਤੇਜ਼ ਤਾ ਹਥਿਆਰ ਕੋਈ ਆਧਾਰ ਤੇਜ਼ਰ ਹਥਿਆਰ ਸੀਗੇ ਜੀ ਕੁਰਬਾਨਾ ਸੀਗੇ ਕੁਰਬਾਨਾਂ ਨਾਲ ਹੀ ਹਮਲਾ ਹੋਇਆ ਸਾਡੇ ਡਰਾਈਵਰ ਸਾਹਿਬ ਤੇ ਸੱਟ ਵੀ ਲੱਗੀ ਆ ਉਹ ਸਾਹਮਣੇ ਦਿਖ ਰਿਹਾ ਦੇਖੋ ਕਾਲਰ ਕਾਲਰ ਨੂੰ ਫਟਿਆ ਵਾਰੀਆਂ ਸੀਗੀਆਂ ਬਸ ਹਾਂਜੀ ਹਾਂਜੀ ਸੰਗਤ ਵਿੱਚ ਸੀਗੀ ਜੀ ਸੰਗਤ ਬਹੁਤ ਜ਼ਿਆਦਾ ਘਬराई ਹੋਈ ਸੀ ਇਸ ਤਰ੍ਹਾਂ ਜਾ ਕੇ ਅਸੀਂ ਸੰਭਲ ਨੂੰ ਸੰਗਤ ਨੂੰ ਸਮਝਾਇਆ ਦੂਜੀ ਪਾਸੇ ਬਿਠਾਇਆ ਉਹ ਤੇ ਦੱਸ ਦਿਓ ਕਿ ਉਹਨਾਂ ਨੇ ਕਿਹਾ ਕਿ ਅੱਗੇ ਤੋਂ ਬੱਸ ਨਾ ਲੈ ਕੇ ਆਂ ਤੇ ਧਮਕੀਆਂ ਦਿੱਤੀਆਂ ਨੇ ਇਹ ਤੁਹਾਨੂੰ ਕਿਉਂ ਲੱਗਦਾ ਕਿਉਂ ਦਿੱਤੀਆਂ ਇਹ ਜੇ ਬਸਾਂ ਮੈਂ ਕਹਿ ਰਹੀ ਆ ਜੀ ਸਾਉਣ ਦਾ ਮਹੀਨਾ ਸ਼ੁਰੂ ਹੋ ਗਿਆ ਸਾਉਣ ਦਾ ਮਹੀਨਾ ਸ਼ੁਰੂ ਹੋ ਗਿਆ ਔਰ ਸਨਾਤਨ ਦੇ ਜਿਹੜੇ ਦੁਸ਼ਮਣ ਨੇ ਉਹਨਾਂ ਨੂੰ ਅੱਗ ਲੱਗ ਰਹੀ ਹੈ ਜਿੱਦਾਂ ਪਹਿਲਾਂ ਹੁੰਦਾ ਸੀ ਜਦੋਂ ઋષਿ-ਮੁਨੀ ਤ ਇਹੀ ਡਿਮਾਂਡ ਕਰਦੇ ਆ ਵੀ ਇੱਥੇ ਜਿਹੜਾ ਸਨਾਤਨੀਆਂ ਉਹ ਖਤਰੇ ਦੇ ਵਿੱਚ ਹੈ ਔਰ ਪ੍ਰਸ਼ਾਸਨ ਨੂੰ ਅਸੀਂ ਗੁਹਾਰ ਲਗਾਣੇ ਆ ਵੀ ਇਹਨਾਂ ਦੀ ਰੱਖਿਆ ਕੀਤੀ ਜਾਵੇ ਔਰ ਇਹਨਾਂ ਨੂੰ ਆਪਣੇ ਧਾਰਮਿਕ ਸਥਾਨਾਂ ਤੇ ਜਾਣ ਨੂੰ ਨਾ ਰੋਕਿਆ ਜਾਵੇ ਕੰਪਲੇਂਟ ਲਖੀ ਹੈ ਜੀ ਇੱਕ ਕੰਪਲੇਂਟ ਜਿਹੜੀ ਉਹਦੇ ਦਿੱਤੀ ਹੈ ਜੀ ਬਰਖਾਸਤ ਮੈਂ ਆਪਣੇ ਨੂੰ ਦੇ ਮੰਦਿਰ ਦੇ ਕੋਲ ਅਜੇ ਇੱਕ ਬੱਸ ਪਰਮੀ ਵੀ ਹੈ ਜਿਹੜਾ ਕੀ ਇਹ ਰੋ ਜੀ ਉਹ ਮਿਸਟਰ ਜਤਿੰਦਰ ਗੂੜ ਸੇ ਅਸੀਂ ਬੱਸ ਦੇ ਜਿਹੜੇ ਡਰਾਈਵਰ ਬੱਸ ਅਸੀਂ ਪੀਵੀਟੀ 2187 ਨੂੰ ਦਿਨ ਤੋਂ ਹੈ ਜੀ ਇਹ ਜਿਹੜੀ ਵਾਸੋ ਤੋਂ ਜਦੋਂ ਸਾਰੀਆਂ ਤਾੜਦੇ ਹੋਣੇ ਆ ਇੱਕ ਜਿਹੜੀ ਵਰਨਾਕਾਰ ਦੇ ਵਿੱਚ ਪੰਜ ਪੰਜ ਗਿਣੇ ਦੇ ਨਾਮ ਨੂੰ ਬੇਤੀ ਜੀ ਨੂੰ ਉਹਨਾਂ ਨੇ ਇਹਨਾਂ ਨੇ ਜਿਹੜਾ ਐਲੀਗੇਸ਼ਨ ਲਾਇਆ ਵੀ ਸਾਨੂੰ ਜਿਹੜਾ ਗਾੜੀ ਨੂੰ ਖੋਦ ਕੇ ਸਾਡੀ ਵਸਤੇ ਕੁਰਬਾਨਾ ਮਾਰੀ ਜਿਹਦੇ ਸੰਬੰਧੀ ਅਸੀਂ ਜਿਹੜੀ ਐਫ ਆਰ ਅੰਡਰ ਸੈਕਸ਼ਨ 285 126 324 ਜਾਂ ਤੇ 355 ਦੇ ਐਨਐਸ ਦੇ ਤਦ ਬੱਧਤਾ ਨਿਕਲੀ ਇਸ ਦੇ ਰਿਕਾਰਡਿੰਗ ਮਤਲਬ ਉਹ ਵੀ ਦੱਸਣਾ ਚਾਹਣਾ ਵਾ ਇਹਦੇ ਵਿੱਚ ਜਿਹੜੇ ਕੋਈ ਇਹ ਤੇ ਇਹ ਜੀ ਗੱਲ ਦੀ ਸੀ ਭਰਮਖੜੀ ਲੋਕਾਂ ਜਿਹੜੇ ਬੰਦੇ ਤੇ ਨੌਂਡਾਪ ਕੀਤੇ ਆ ਉਹ ਵੀ ਗਿਰ ਕੇ ਬਚਪੋੜਾ ਤੇ ਸੋਹੜਾ ਲੇ ਗਏ ਤੇ ਇਹਨੂੰ ਜਿਹੜਾ ਮੈਨ ਅਕਲੀ ਉਹਨਾਂ ਦੀ ਜਿਹੜੀ ਕਸ਼ਿਸ਼ ਵੀ ਸਾਨੂੰ ਸਹਿਣ ਨਹੀਂ ਦਿੱਤੀ ਤੇ ਉਹਨਾਂ ਦੇ ਖਿਲਾਫ ਜਿਹੜਾ 17ਵਾਂ ਦੇ ਦਾ ਜੀ ਪਰਚਾ ਦਰਜ ਕੀਤਾ ਤੇ ਇਸ ਤੋਂ ਬਿਨਾਂ ਇਹਦੀ ਕਰਨ ਨੂੰ ਕੋ ਹੋਰ ਵੀ ਜਿਹੜੀ ਹੈ ਉਹਨਾਂ ਨੇ ਕ੍ਰਾਈਮ ਕੀਤਾ ਉਹਦੇ ਬਾਰੇ ਵੀ ਤੁਹਾਡਾ ਅਸੀਂ ਜਿਹੜੀ ਇਨਫੋਰਮੇਸ਼ਨ ਸਾਂਝੀ ਕਰਾਂਗੇ ਮੋ ਪ੍ਰਧਾਨਾਇਕ ਬੰਦੇ ਸਰ ਕੋਈ ਗੱਡੀ ਦਾ ਟ੍ਰੇਸ ਬਾਰੇ ਬਗਾਲ ਲੱਭਿਆ ਜਾਂ ਬੰਦੇ ਬੰਦੇ ਦੇ ਤਿੰਨਾਂ ਤੇ ਗੱਡੀ ਵੀ ਅਸੀਂ ਰੌਂਡ ਅਪ ਕਰ ਲਈ। ਇਹ ਗਸ਼ਤ ਹੋਗਣੀ 10ਵੇਂ ਮੰది ਹੀ ਕਰਤਾਂ। ਸਾਫੀਕਾ ਵੀ ਤੁਸੀਂ ਦੇਖ ਰਹੇ ਹੋ ਇੰਡੀਆ ਕ੍ਰਾਈਮ ਨਿਊਜ਼ ਤੇ ਨਾਹ ਦਿਪਿੰਦਰ ਸੋਢੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਰਾਜਨੀਤਿਕ, ਧਾਰਮਿਕ, ਸਮਾਜਿਕ, ਖੇਡਾਂ ਮੌਨਾਂ ਜਿਹਾ ਤੇ ਵੋਲੀਵੁੱਡ ਨਾਲ ਜੁੜੀ ਹਰ ਅਪਡੇਟਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹੇ ਹਾਂ ਅਤੇ ਚੈਨਲ ਦੇ ਮਾਧਿਅਮ ਰਾਹੀਂ ਕ੍ਰਾਈਮ ਨਾਲ ਜੁੜੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਦੇ ਰਹੇ ਹਾਂ ਇਸੇ ਤਰ੍ਹਾਂ ਇੰਡੀਆ ਕ੍ਰਾਈਮ ਦੀ ਹਰ ਖਬਰ ਤੁਹਾਡੇ ਤੱਕ ਪਹੁੰਚਦਾ ਰਹੇਗਾ ਬਣੇ ਰਹੋ ਸਾਡੇ ਨਾਲ ਦੇਖਦੇ ਰਹੋ ਇੰਡੀਆ ਕ੍ਰਾਈਮ